ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਦੇ ਅੰਤਰਗਤ ਨਸ਼ਾ ਮੁਕਤ ਪੰਜਾਬ 31 ਮਈ ਤੱਕ ਬਣਾਉਣ ਦਾ ਜਿਹੜਾ ਟੀਚਾ ਅਸੀਂ ਉਠਾਇਆ ਹੈ, ਉਸ ਨੂੰ ਅਮਲੀ ਜਾਮਾ ਪਹਿਨਾਉਣ ਲਈ ਸਾਰੇ ਸਟੇਟ ਦੇ range DIGs, SSPs, Commissioner of Police ਅਤੇ ਸੀਨੀਅਰ ਅਫਸਰਸ ਦੀ ਇੱਕ ਰਿਵਿਊ ਮੀਟਿੰਗ ਲਈ ਗਈ, ਜਿਸ ਦੇ ਦੋ ਪਾਰਟਸ ਦੇ ਵਿੱਚ ਇਹ ਸਾਰੀ ਸਟ੍ਰੈਟਜੀ ਡਿਸਕਸ ਕੀਤੀ ਗਈ। ਫਸਟ ਪਾਰਟ ਦੇ ਵਿੱਚ ਹੁਣ ਤੱਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਕੰਮ ਹੋਇਆ ਹੈ, ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਦਾ ਰਿਵਿਊ ਕੀਤਾ ਗਿਆ, ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ FIR ਦਰਜ ਕੀਤੇ, ਕਿੰਨੇ ਅਚੀਵਮੈਂਟਸ ਉਹਨਾਂ ਦੇ ਰਹੇ, ਕਿੱਥੇ ਗੈਪਸ ਰਹਿ ਗਏ। ਤੇ ਸੈਕੰਡ ਪਾਰਟ ਦੇ ਵਿੱਚ every officer, every district SSP and Commissioner of Police and range DIG, they were asked to present their plan to execute ਕਿ 31 ਮਈ ਤੱਕ ਕਿਵੇਂ ਸਾਰੀ ਸਟੇਟ ਨੂੰ ਡਰੱਗ ਫ੍ਰੀ ਬਣਾਇਆ ਜਾਊਗਾ। ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲਏ ਗਏ ਕਿ accountability of the officers will be fixed up to SHO level. Har SHO, Har sub divisional DSP, every officer will be responsible in his own area. ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ, ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ with the help of professional ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ, as also feedback from the public, feedback from intelligence will be taken. ਤੇ ਉਸ ਤੋਂ ਬਾਅਦ 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ, ਕਿਹੜੇ ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਡੈਫੀਸ਼ੀਐਂਟ ਪਾਏ ਗਏ। So accordingly appropriate rewards and punishments would be given. ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ enforcement has to be on the big fish. ਉਸ ਦੇ ਲਈ we discussed mechanisms and techniques. ਜੇਲ੍ਹਾਂ ਦੇ ਵਿੱਚ ਜਿਹੜੀ ਡਰੱਗ ਟ੍ਰੇਡ ਜੇਲ੍ਹਾਂ ਦੇ ਵਿੱਚੋਂ ਚੱਲ ਰਹੀ ਹੈ, ਉਸ ਤੇ ਇੱਕ ਸੀਵੀਅਰ ਕ੍ਰੈਕਡਾਊਨ ਕੀਤਾ ਜਾਊਗਾ। ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ, which is highest in the country, ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ। ਇਹ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ। ਜਿਹੜੇ ਡਰੱਗ ਯੂਜ਼ਰਸ ਹੈਗੇ, ਸਾਡੇ ਲਈ ਤੇ ਉਹ ਵਿਕਟਮਸ ਹੈਗੇ, ਸੋ ਅਸੀਂ ਉਹਨਾਂ ਨੂੰ ਰੀਹੈਬਿਲਿਟੇਟ ਕਰਾਵਾਂਗੇ, ਐਡਮਿਟ ਕਰਾਵਾਂਗੇ।